ਮਾਂ ਦਾ ਪਿਆਰ ਮਿਲਦਾ ਏ ਨਸੀਬਾਂ ਵਾਲਿਆਂ ਨੂੰ, ਕਿ ਮਾਂ ਦਾ ਪਿਆਰ ਮਿਲਦਾ ਏ ਨਸੀਬਾਂ ਵਾਲਿਆਂ ਨੂੰ, ਦੁਨੀਆ ਵਿੱਚ ਨਾ ਇਹਦਾ ਬਾਜ਼ਾਰ ਹੁੰਦਾ, ਦੁਨੀਆ ਵਿੱਚ ਨਾ ਇਹਦਾ ਬਾਜ਼ਾਰ ਹੁੰਦਾ। ਇਹ ਰਿਸ਼ਤਾ ਰੱਬ ਦੀਆਂ ਰਹਿਮਤਾਂ ਦਾ, ਇਹ ਰਿਸ਼ਤਾ ਰੱਬ ਦੀਆਂ ਰਹਿਮਤਾਂ ਦਾ, ਹਰ ਰਿਸ਼ਤਾ ਨਹੀਂ ਇੰਨਾ ਵਫਾਦਾਰ ਹੁੰਦਾ। ਇਹ ਰਿਸ਼ਤਾ ਰੱਬ ਦੀਆਂ ਰਹਿਮਤਾਂ ਦਾ, ਹਰ ਰਿਸ਼ਤਾ ਨਹੀਂ ਇੰਨਾ ਵਫਾਦਾਰ ਹੁੰਦਾ। ਉਸ ਘਰ ਤੋਂ ਚੰਗਾ ਸ਼ਮਸ਼ਾਨ ਹੁੰਦਾ। ਕਿਸ ਘਰ ਤੋਂ? ਉਸ ਘਰ ਤੋਂ ਚੰਗਾ ਸ਼ਮਸ਼ਾਨ ਹੁੰਦਾ, ਜਿੱਥੇ ਮਾਂ ਦਾ ਨਹੀਂ ਸਤਿਕਾਰ ਹੁੰਦਾ, ਜਿੱਥੇ ਮਾਂ ਦਾ ਨਹੀਂ ਸਤਿਕਾਰ ਹੁੰਦਾ। ਸੱਤ ਜਨਮਾਂ ਤੱਕ ਨਹੀਂ ਉਤਾਰ ਹੁੰਦਾ, ਸੱਤ ਜਨਮਾਂ ਤੱਕ ਨਹੀਂ ਉਤਾਰ ਹੁੰਦਾ। ਪੁੱਤ ਮਾਂ ਦਾ ਇੰਨਾ ਕਰਜ਼ਦਾਰ ਹੁੰਦਾ ਕਿ ਸੱਤ ਜਨਮਾਂ ਤੱਕ ਨਹੀਂ ਉਤਾਰ ਹੁੰਦਾ। ਪੁੱਤ ਮਾਂ ਦਾ ਇੰਨਾ ਕਰਜ਼ਦਾਰ ਹੁੰਦਾ। ਕਿ ਕਰਨੀ ਸਿੱਖ ਲਓ ਲੋਕੋ ਕਦਰ ਮਾਂ ਦੀ, ਕਿ ਕਰਨੀ ਸਿੱਖ ਲਓ ਲੋਕੋ ਕਦਰ ਮਾਂ ਦੀ, ਇਹਦੇ ਚਰਨਾਂ ਤੋਂ ਹੀ ਰੱਬ ਦਾ ਦੀਦਾਰ ਹੁੰਦਾ, ਮਾਂ ਦੇ ਚਰਨਾਂ ਤੋਂ ਹੀ ਰੱਬ ਦਾ ਦੀਦਾਰ ਹੁੰਦਾ। ਮਾਂ ਦਾ ਪਿਆਰ ਮਿਲਦਾ ਨਸੀਬਾਂ ਵਾਲਿਆਂ ਨੂੰ, ਮਾਂ ਦਾ ਪਿਆਰ ਮਿਲਦਾ ਨਸੀਬਾਂ ਵਾਲਿਆਂ ਨੂੰ, ਦੁਨੀਆ ਵਿੱਚ ਨਹੀਂ ਇਹਦਾ ਬਾਜ਼ਾਰ ਹੁੰਦਾ, ਦੁਨੀਆ ਵਿੱਚ ਨਹੀਂ ਇਹਦਾ ਬਾਜ਼ਾਰ ਹੁੰਦਾ। ਜੈ ਸਾਈਆਂ ਦੀ।